ਬੋਲ ਸਾਚੇ ਦਰਬਾਰ ਕੀ ਜੈ।
ਸਾਡੀ ਸਮੂਹ ਸਾਧ ਸੰਗਤ ਕਿਲਾ ਮਹੱਲਾ ਤੇ ਆਲਮਗੀਰ ਕਾਲਾ ਸੰਘਿਆਂ ਵੱਲੋਂ ਇਸ ਮੇਲੇ ਦੀਆਂ ਸਾਰੇ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਠੀਕ। ਕੀ ਨਾ ਇੱਕ ਮਿੰਟ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਭਾਈ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਮੇਲਾ ਲੱਗ ਰਿਹਾ?
ਇਹ ਸਾਡਾ ਪਿੰਡ ਹੈ ਜੀ ਆਲਮਗੀਰ ਕਾਲਾ ਸੰਘਿਆ ਜੀ, ਬਹੁਤ ਪੁਰਾਤਨ ਪਿੰਡ ਹੈ ਜੀ। ਜਿਹੜਾ ਅੱਜ ਇਹ ਮ- ਅਹ ਮੇਲਾ ਚੱਲ ਰਿਹਾ ਜੀ, ਇਹ ਕਿਲੇ ਮਹੱਲੇ ਤੇ ਮੇਲਾ ਚੱਲ ਰਿਹਾ ਜੀ। ਕਿਲੇ ਮਹੱਲੇ ਵੱਲੋਂ ਅਹ ਬਾਬਾ ਪੀਰ ਹਰੀਆ ਜੀ ਦੀ ਜਗ੍ਹਾ ਤੇ ਜਿਹੜਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਤੁਹਾਨੂੰ ਇੱਥੇ ਕਿੰਨੀ ਦੇਰ ਹੋ ਗਈ ਸੇਵਾ ਕਰਦੇ?
ਸਾਨੂੰ ਸੇਵਾ ਇਹ ਦੇਖੋ ਜੀ, ਇਹ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਮੇਲਾ ਤੇ ਇਹ ਸਾਡੀ ਸੁਰ ਤੋਂ ਪਹਿਲਾਂ ਦੇ ਸਾਡੇ ਬਜ਼ੁਰਗ ਉਹ ਵੀ ਇੱਥੇ ਸੇਵਾ ਕਰਦੇ ਸੀ ਤੇ ਉਹਨਾਂ ਵੱਲ ਦੇਖ ਕੇ ਅਸੀਂ ਵੀ ਇੱਥੇ ਸੇਵਾ ਕਰਦੇ ਹਾਂ।
ਠੀਕ ਹੈ ਜੀ।
ਬਾਕੀ ਅ, ਸਾਡੇ ਵੱਲੋਂ, ਕਿਲਾ ਮਹੱਲਾ ਵੱਲੋਂ ਤੇ ਆਲਮਗੀਰ ਕਾਲਾ ਸੰਘਿਆ ਦੀ ਸਾਰੀ ਸੰਗਤ ਵੱਲੋਂ ਬਾਬਾ ਜੀ ਦੇ ਇਸ ਮੇਲੇ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।
ਹਾਂਜੀ, ਤੁਸੀਂ ਕੀ ਇੱਥੇ ਸੇਵਾਦਾਰ ਹੋ?
ਸੇਵਾ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦੇ ਨੂੰ?
ਤਕਰੀਬਨ ਜੋ ਮੇਰਾ ਵੀ
ਇਸ ਮੇ ਅੱਜ ਦੇ ਮੇਲੇ ਵਿੱਚ ਆਉਣ ਵਾਲੇ ਕਲਾਕਾਰਾਂ ਦਾ ਤੁਹਾਨੂੰ ਨਾਮ ਪਤਾ?
ਬਾਬਾ ਜੀ ਨੂੰ ਪਤਾ।
ਠੀਕ ਹੈ ਜੀ। ਤੇ ਜਿਹੜੀ ਇਸ ਜਗ੍ਹਾ ਦਾ ਇਤਿਹਾਸ ਪਤਾ ਤੁਹਾਨੂੰ? ਇਸ ਜਗ੍ਹਾ ਦਾ ਇਤਿਹਾਸ ਪਤਾ?
ਇਹ ਜਗ੍ਹਾ ਕਾਫੀ ਚਿਰ ਹੋਇਆ, ਸਾਡੇ ਜਨਮ ਤੋਂ ਪਹਿਲਾਂ ਦੀ ਬਣੀ ਹੋਈ ਆ।
ਅੱਛਾ ਜੀ।
ਇੱਥੇ ਪਹਿਲਾਂ ਮੇਰੇ ਤੱਕੇ ਬਾਬਾ ਜੀ ਮੇਲਾ ਲਵਾਉਂਦੇ ਸੀ।
ਹਾਂਜੀ।
ਉਸ ਤੋਂ ਬਾਅਦ ਫਿਰ ਜਦੋਂ ਤੋਂ ਬਾਬੇ ਦਾ ਜੀ ਦਾ ਮੇਲਾ ਲਵਾਇਆ। ਇਹ ਜਦੋਂ ਦੇ ਇੱਥੇ ਮੇਲਾ ਵਾ ਕਾਫੀ ਚਿਰ ਹੋ ਗਿਆ ਬਾਬਾ ਜੀ ਕਰਾਇਆ।
ਤੁਸੀਂ ਆਪਣਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਬੱਚਿਆਂ ਦਾ ਲੋਕਾਂ ਦੇ ਧਾਰਮਿਕ ਸਥਾਨਾਂ ਦਾ ਸਤਿਕਾਰ ਕਰਨਾ ਚਾਹੀਦਾ ਹਰੇਕ ਦਾ, ਤਾਂ ਕਿ ਸਾਡੇ ਹਰ ਸਤਿਕਾਰ ਧਰਮ ਦਾ ਸਤਿਕਾਰ
ਇੱਕ ਮਿੰਟ ਰੁਕਿਓ। ਤੁਸੀਂ ਇੱਥੇ ਕੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ ਅਸੀਂ ਕਾਫੀ ਚਿਰ ਤੋਂ ਸੇਵਾ ਕਰਦੇ ਆ ਰਹੇ। ਜਦ ਦਾ ਮੇਲਾ ਸ਼ੁਰੂ ਹੋਇਆ ਉਦੋਂ ਦੀ ਸੇਵਾ ਕਰਦੇ ਆ ਰਹੇ ਹਾਂ।
ਅੱਛਾ ਜੀ।
ਅੱਜ ਪੈਂਹਠਵਾਂ ਮੇਲਾ ਸੀ ਇਹ ਬਾਬਾ ਹੈਦਰ ਸ਼ਾਹ ਜੀ ਦਰਬਾਰ ਤੇ।
ਤੇ ਇਹ ਜਿਹੜੀ ਜਗ੍ਹਾ ਵਾ, ਇਹਦੀ ਮਾਨਤਾ ਕੀ ਹੈ?
ਇਹ ਮਾਨਤਾ ਜੀ ਤਾਂ ਸਾਡੀ ਉਮਰ ਤੋਂ ਪਹਿਲਾਂ ਦੇ, ਸਭ ਤੋਂ ਪਹਿਲਾਂ ਦੇ ਬਣਾ ਰਹੇ ਮੇਲਾ।
ਹਾਂਜੀ।
ਜਦ ਦੇ ਅਸੀਂ ਬਣਾਇਆ ਉਦੋਂ ਦਾ ਪੈਂਹਠਵਾਂ ਮੇਲਾ ਹੋ ਚੁੱਕਿਆ ਜਦ ਦੇ ਅਸੀਂ ਬਣਾ ਰਹੇ ਹਾਂ। ਕਾਫੀ ਦੂਰ ਤੋਂ ਲੋਕ ਆਉਂਦੇ ਆ ਮੇਲੇ ਤੇ। ਵੈਸੇ ਵੀਰਵਾਰ ਵੀ ਲੋਕ ਕਾਫੀ ਸ਼ਰਧਾ ਦੇ ਨਾਲ ਆਉਂਦੇ ਆ।
ਇਹ ਮੇਲਾ ਕਿੰਨੇ ਦਿਨ ਚੱਲਦਾ?
ਮੇਲਾ ਇੱਕ ਦਿਨ ਚੱਲਦਾ, ਪਹਿਲੇ ਦਿਨ ਮਹਿੰਦੀ ਦੀ ਰਸਮ ਹੁੰਦੀ ਆ, ਦੂਜੇ ਦਿਨ ਅੱਜ ਛੱਬੀ ਤਰੀਕ।
ਹਾਂਜੀ। ਦੋ ਦਿਨ ਮੇਲਾ ਚੱਲਦਾ।
ਹਾਂਜੀ।
ਤੁਸੀਂ ਆਪਣਾ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ?
ਹਾਂ, ਸੰਦੇਸ਼ ਇਹੀ ਆ ਵੀ ਸਾਨੂੰ ਰਲ ਮਿਲ ਕੇ ਮੇਲਾ ਮਨਾਉਣਾ ਚਾਹੀਦਾ। ਸਾਡਾ ਜਿਹੜਾ ਪੰਜਾਬ ਆ, ਪੰਜਾਬ ਦੀ ਧਰਤੀ ਇਹ ਸਾਧੂਆਂ ਸੰਤਾਂ ਦੇ ਉੱਪਰ ਹੀ ਖੜੀ ਆ। ਸਾਨੂੰ ਰਲ ਮਿਲ ਕੇ ਮੇਲਾ ਮਨਾਉਣਾ ਚਾਹੀਦਾ।
ਬਾਬਾ ਜੀ, ਕੀ ਨਾਮ ਤੁਹਾਡਾ ਜੀ? ਹਾਂਜੀ। ਇਹ ਜਿਹੜਾ ਮੇਲਾ ਲੱਗ ਰਿਹਾ, ਇਸ ਜਗ੍ਹਾ ਦਾ, ਸਥਾਨ ਦਾ ਨਾਮ ਕੀ ਹੈ? ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਲੱਗ ਰਿਹਾ? ਅੱਜ ਦੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਆਏ? ਇਸ ਮੇਲੇ ਵਿੱਚ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹੋਣੀਆਂ, ਐਨ ਆਰ I ਭਰਾਵਾਂ ਦਾ ਉਹ ਸਹਿਯੋਗ ਬੜਾ ਲੱਗਦਾ। ਤੁਸੀਂ ਤੁਸੀਂ ਆਪਣਾ ਸੰਗਤਾਂ ਨੂੰ ਕੋਈ ਮੈਸੇਜ, ਕੋਈ ਸੰਦੇਸ਼ ਦੇਣਾ ਚਾਹੁੰਦੇ? ਇੱਕ ਬਾਬਾ ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਉਹਨਾਂ ਨੂੰ ਤੁਸੀਂ ਕੀ
ਸਾਡਾ ਵੀ ਇਹੀ ਮੈਸੇਜ ਆ ਕਿ ਬੱਚਿਆਂ ਨੂੰ ਮਾਂ ਪਿਓ ਦੀ ਗਾਈਡ ਕਰਨਾ ਚਾਹੀਦਾ ਵਾ, ਮਾਂ ਪਿਓ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਕਿ ਨਸ਼ਿਆਂ ਤੋਂ।
ਹੋ ਗਈ।